ਅਰਜਨ ਢਿੱਲੋਂ ਦਾ ਇਹ ਗੀਤ ਇਹਨਾਂ ਇਕੱਠਾਂ ਤੇ ਪੂਰਾ ਢੁਕਦਾ ਹੈ। ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ। ਅੱਜ ਆਪਾਂ ਗੱਲ ਕਰਦੇ ਆਂ ਅਰਥੀ ਪਿੱਛੇ ਜਾਣ ਵਾਲੇ ਇਕੱਠ ਦੀ, ਜਿਸ ਨੇ ਇਤਿਹਾਸ ਦੀਆਂ ਕਿਤਾਬਾਂ ਵਿੱਚ ਆਪਣੇ ਨਾਮ ਦੀ ਐਸੀ ਸ਼ਾਹੀ ਭਰ ਦਿੱਤੀ, ਜਿਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਪੜ੍ਹ ਕੇ ਹੈਰਾਨ ਹੋ ਜਾਣਗੀਆਂ। ਸੋਚੋ, ਜਿਸ ਦੇ ਜਨਾਜ਼ੇ ਵਿੱਚ 1 ਕਰੋੜ ਲੋਕ ਇਕੱਠੇ ਹੋਏ ਹੋਣ, ਉਹ ਕਿੱਦਾਂ ਦੀ ਸ਼ਖਸੀਅਤ ਹੋਵੇਗੀ? ਕੌਣ ਸੀ ਉਹ ਖਾੜਕੂ ਜਿਸ ਦੇ ਭੋਗ ਤੇ 6 ਕਿੱਲਿਆਂ 'ਚ ਲੱਗਿਆ ਟੈਂਟ ਵੀ ਛੋਟਾ ਪੈ ਗਿਆ? ਇੱਕ ਐਸਾ ਰਿਕਾਰਡ ਜਿੱਥੇ ਪੰਜਾਬ ਦੇ ਲੋਕ ਦਿਨ ਰਾਤ ਕਰਕੇ ਖੇਤਾਂ ਪੈਲੀਆਂ ਵਿੱਚ ਦੀ ਭੋਗ ਵਾਲੀ ਜਗ੍ਹਾ ਤੇ ਪਹੁੰਚੇ, ਕਿਉਂਕਿ ਸੜਕਾਂ ਤੇ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਸੀ। ਪੁਲਿਸ ਦੇ ਰੋਕਣ ਦੇ ਬਾਵਜੂਦ ਵੀ ਭੋਗ ਵਾਲੀ ਜਗ੍ਹਾ ਤੇ ਇੰਨਾ ਵੱਡਾ ਇਕੱਠ ਹੋਇਆ ਕਿ ਇਹ ਇਕੱਠ ਪੰਜਾਬ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਇਕੱਠ ਮੰਨਿਆ ਜਾਂਦਾ ਹੈ। ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਆਂ ਤਾਮਿਲਨਾਡੂ ਦੇ ਮੁੱਖ ਮੰਤਰੀ ਸੀ.ਐਨ. ਅੰਨਾਦੁਰਾਈ ਦੀ। 1969 ਵਿੱਚ ਇਹਨਾਂ ਦਾ ਦੇਹਾਂਤ ਹੁੰਦਾ ਤੇ ਇਹਨਾਂ ਦੀ ਅੰਤਮ ਯਾਤਰਾ ਵਿੱਚ 1.5 ਕਰੋੜ ਲੋਕ ਸ਼ਾਮਲ ਹੋਏ ਤੇ ਇਹ ਇਕੱਠ ਦੁਨੀਆ ਦਾ ਸਭ ਤੋਂ ਵੱਡਾ ਇਕੱਠ ਮੰਨਿਆ ਜਾਂਦਾ ਹੈ। ਇਸ ਇਕੱਠ ਨੇ ਪੂਰੀ ਦੁਨੀਆ ਪਿੱਛੇ ਛੱਡ ਕੇ Guinness Book of World Record ਵਿੱਚ ਪਹਿਲਾ ਦਰਜਾ ਹਾਸਲ ਕੀਤਾ। ਦੂਜੇ ਨੰਬਰ ਤੇ ਗੱਲ ਕਰਦੇ ਆਂ ਈਰਾਨ ਦੇ ਰੂਹੁੱਲਾ ਖਮੈਨੀ ਦੀ, ਜਿਨ੍ਹਾਂ ਨੇ 1964 ਵਿੱਚ ਈਰਾਨ ਸਰਕਾਰ ਦੇ ਖਿਲਾਫ ਆਵਾਜ਼ ਉਠਾਈ ਤੇ ਸਰਕਾਰ ਨੇ ਰੂਹੁੱਲਾ ਖਮੈਨੀ ਨੂੰ ਦੇਸ ਨਿਕਾਲਾ ਦੇ ਦਿੱਤਾ। 1964 ਤੋਂ ਲੈ ਕੇ 1969 ਤੱਕ ਰੂਹੁੱਲਾ ਖਮੈਨੀ ਆਪਣੇ ਦੇਸ਼ ਤੋਂ ਬਾਹਰ ਰਹੇ ਤੇ ਬਾਹਰ ਰਹਿ ਕੇ ਵੀ ਆਪਣੇ ਲੋਕਾਂ ਨੂੰ ਇਕੱਠਾ ਕੀਤਾ, ਜਿਨ੍ਹਾਂ ਨੇ 1969 ਵਿੱਚ ਈਰਾਨੀ ਇਸਲਾਮੀ ਕ੍ਰਾਂਤੀ ਦੀ ਅਗਵਾਈ ਕੀਤੀ, ਜਿਸ ਕ੍ਰਾਂਤੀ ਨਾਲ ਸ਼ਾਹ ਮੁਹੰਮਦ ਰਜ਼ਾ ਪਹਿਲਵੀ ਦਾ ਰਾਜ ਖਤਮ ਹੋ ਗਿਆ ਤੇ ਆਪਣੇ ਲੋਕਾਂ ਦੇ ਧਾਰਮਿਕ ਤੇ ਰਾਜਨੀਤਿਕ ਲੀਡਰ ਬਣੇ। 3 ਜੂਨ 1999 ਵਿੱਚ ਰੂਹੁੱਲਾ ਖਮੈਨੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਇਹਨਾਂ ਦੇ ਜਨਾਜ਼ੇ ਵਿੱਚ 1 ਕਰੋੜ ਲੋਕ ਸ਼ਾਮਲ ਹੋਏ ਤੇ 40 ਦਿਨਾਂ ਦਾ ਸੋਗ ਐਲਾਨਿਆ ਗਿਆ। ਇਸ ਇਕੱਠ ਨੇ Guinness Book of World Record ਦੇ ਵਿੱਚ ਦੂਜਾ ਦਰਜਾ ਹਾਸਲ ਕੀਤਾ। ਹੁਣ ਆਪਾਂ ਗੱਲ ਕਰਦੇ ਆਂ ਤੀਜੇ ਨੰਬਰ ਦੀ, ਕਸ਼ਮੀਰ ਦੇ ਡਿਸਟ੍ਰਿਕਟ ਪੁਲਵਾਮਾ ਦੇ ਪਿੰਡ ਥਰਾਲ ਦੇ ਨੌਜਵਾਨ ਬੁਰਹਾਨ ਵਾਨੀ ਦੀ। ਦਿਨ ਆਉਂਦਾ ਹੈ 8 ਜੁਲਾਈ 2016, ਇੰਡੀਆ ਆਰਮੀ ਦੇ ਇਨਕਾਊਂਟਰ ਦੌਰਾਨ ਬੁਰਹਾਨ ਵਾਨੀ ਮਾਰਿਆ ਜਾਂਦਾ ਹੈ। ਬੁਰਹਾਨ ਵਾਨੀ ਸਿਰਫ 22 ਸਾਲ ਦਾ ਸੀ ਤੇ ਕਸ਼ਮੀਰ ਦੇ ਇਤਿਹਾਸ ਵਿੱਚ ਇਹ ਆਪਣਾ ਨਾਮ ਦਰਜ ਕਰਵਾ ਗਿਆ। ਇਸ ਜਨਾਜ਼ੇ ਦੀ ਨਮਾਜ਼ ਤਕਰੀਬਨ 40 ਵਾਰ ਪੜ੍ਹੀ ਗਈ, ਕਿਉਂਕਿ ਇੱਕ ਵਾਰ ਵਿੱਚ ਸਾਰੀ ਭੀੜ ਇਕੱਠੀ ਨਾ ਹੋ ਸਕੀ।
ਇਸ ਜਨਾਜ਼ੇ ਵਿੱਚ ਤਕਰੀਬਨ 3 ਲੱਖ ਲੋਕ ਇਕੱਠੇ ਹੋਏ ਤੇ ਇਹ ਇਕੱਠ ਕਸ਼ਮੀਰ ਦਾ ਸਭ ਤੋਂ ਵੱਡਾ ਇਕੱਠ ਮੰਨਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਆਂ ਪੰਜਾਬ ਦੀ, ਜਿੱਥੇ ਘਰ ਘਰ ਯੋਧੇ ਜੰਮਦੇ ਐ। ਨੰਬਰ 4, ਜੁਗਰਾਜ ਸਿੰਘ ਤੂਫਾਨ, ਜਿਹਨੂੰ ਸਿੱਖ ਤਾਂ ਕੀ, ਸ੍ਰੀ ਗੁਰੂ ਹਰਗੋਬਿੰਦਪੁਰ ਦੇ ਹਿੰਦੂ ਭਾਈਚਾਰੇ ਦੇ ਲੋਕ ਵੀ ਬੜਾ ਮਾਣ ਨਾਲ ਯਾਦ ਕਰਦੇ ਐ। ਪੰਜ ਭੈਣਾਂ ਦਾ ਇਹ ਇਕੱਲਾ ਭਰਾ ਸ਼ੁਰੂ ਤੋਂ ਬੜਾ ਚੁੱਪ-ਚੁੱਪ ਰਹਿੰਦਾ ਸੀ, ਪਰ ਜ਼ੁਲਮ ਦੇ ਖਿਲਾਫ ਜਦੋਂ ਬੋਲਿਆ ਤਾਂ 47 ਨਾਲ ਹੈਲੀਕਾਪਟਰ ਵੀ ਥੱਲੇ ਸਿੱਟ ਲਏ। ਤੁਸੀਂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ ਤੇ ਗੋਬਿੰਦ ਰਾਮ ਨੂੰ ਯਾਦ ਰੱਖੋਗੇ, ਇਹ ਕਹਿਣ ਵਾਲਾ ਪੁਲਿਸ ਅਫਸਰ ਵੀ ਭਾਈ ਜਗਰਾਜ ਸਿੰਘ ਤੂਫਾਨ ਨੇ ਸੋਧਿਆ ਸੀ। 8 ਅਪ੍ਰੈਲ 1990 ਦੇ ਦਿਨ ਜੁਗਰਾਜ ਸਿੰਘ ਤੂਫਾਨ ਆਪਣੇ ਕੁਝ ਖਾੜਕੂ ਸਾਥੀਆਂ ਨਾਲ ਜਾਮੇ ਸ਼ਹਾਦਤ ਪੀ ਗਿਆ। ਨੇੜੇ ਦੇ 50-60 ਕਿਲੋਮੀਟਰ ਦਾ ਏਰੀਆ ਇਹ ਖਬਰ ਸੁਣ ਕੇ ਬੰਦ ਹੋ ਗਿਆ। 10 ਦਿਨ ਤੱਕ ਕੋਈ ਬੱਸ ਨਹੀਂ ਚੱਲੀ ਤੇ ਕੋਈ ਦੁਕਾਨ ਨਹੀਂ ਖੁੱਲ੍ਹੀ। ਆਪਣੇ ਸ਼ਹੀਦਾਂ ਦੀਆਂ ਲਾਸ਼ਾਂ ਲੈਣ ਲਈ ਸਿੱਖ ਸੰਗਤ ਨੇ ਹਰਗੋਬਿੰਦਪੁਰ ਦੇ ਥਾਣੇ ਦਾ ਘਿਰਾਓ ਕੀਤਾ ਹੋਇਆ ਸੀ। 17 ਤਰੀਕ ਨੂੰ ਸਿੰਘਾਂ ਦਾ ਭੋਗ ਪਾਇਆ ਗਿਆ ਤੇ 6 ਕਿੱਲਿਆਂ 'ਚ ਲੱਗਿਆ ਟੈਂਟ ਵੀ ਛੋਟਾ ਪੈ ਗਿਆ। ਦੱਸਿਆ ਜਾਂਦਾ ਕਿ ਇਸ ਭੋਗ ਤੇ ਤਕਰੀਬਨ 4 ਲੱਖ ਦੇ ਕਰੀਬ ਲੋਕ ਇਕੱਠੇ ਹੋਏ ਸੀ ਤੇ ਇਸ ਇਲਾਕੇ ਦੀਆਂ ਸਾਰੀਆਂ ਸੜਕਾਂ ਪੁਲਿਸ ਨੇ ਬੰਦ ਕੀਤੀਆਂ ਹੋਈਆਂ ਸੀ। ਖੇਤਾਂ ਪੈਲੀਆਂ ਵਿੱਚ ਦੀ ਹੋ ਕੇ ਲੋਕ ਭੋਗ ਵਾਲੀ ਜਗ੍ਹਾ ਤੇ ਪਹੁੰਚੇ। ਪੰਜਾਬ ਦੇ ਇਤਿਹਾਸ ਵਿੱਚ ਭਾਈ ਜਗਰਾਜ ਸਿੰਘ ਦੀ ਅੰਤਿਮ ਅਰਦਾਸ ਦਾ ਇਕੱਠ ਸਭ ਤੋਂ ਵੱਡਾ ਇਕੱਠ ਮੰਨਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਆਂ ਨੰਬਰ 5 ਦੀ, ਸੰਦੀਪ ਸਿੰਘ ਉਰਫ ਦੀਪ ਸਿੱਧੂ, ਜਿਹੜਾ ਪਹਿਲਾਂ ਇੱਕ ਵਕੀਲ ਸੀ ਤੇ ਫਿਰ ਇੱਕ ਅਦਾਕਾਰ ਬਣਿਆ, ਜਿਹੜਾ ਆਪਣੀ ਲਗਜ਼ਰੀ ਲਾਈਫ ਛੱਡ ਕੇ ਆਪਣੇ ਲੋਕਾਂ ਵਿੱਚ ਆ ਕੇ ਬੈਠਾ। ਜਿੱਥੇ ਜਵਾਨੀ ਨੂੰ ਇਕੱਠਾ ਕੀਤਾ, ਉੱਥੇ ਸਾਡੇ ਲੀਡਰਾਂ ਨੂੰ ਵੀ ਅਕਲ ਦਿੱਤੀ, ਪਰ ਸਾਡੇ ਲੀਡਰਾਂ ਨੇ ਉਹਨੂੰ ਗੱਦਾਰ ਦਾ ਖਿਤਾਬ ਦੇ ਦਿੱਤਾ। 15 ਫਰਵਰੀ 2022 ਨੂੰ ਜਦੋਂ ਦੀਪ ਸਰੀਰ ਪੱਖੋਂ ਬੁਝ ਗਿਆ ਤਾਂ ਲੱਖਾਂ ਦੀਪ ਹੋਰ ਜਗਾ ਗਿਆ ਤੇ ਦੀਪ ਸਿੱਧੂ ਦੀ ਅੰਤਿਮ ਯਾਤਰਾ ਵਿੱਚ 1 ਲੱਖ ਤੋਂ ਜ਼ਿਆਦਾ ਲੋਕ ਸ਼ਾਮਲ ਹੋਏ ਤੇ ਪੰਜਾਬ ਲਈ ਇਹ ਵੀ ਇੱਕ ਇਤਿਹਾਸ ਬਣ ਗਿਆ। ਨੰਬਰ 6, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ। ਆਪਣੀ ਲਾਸਟ ਰਾਈਡ ਵਿੱਚ ਡੱਬ ਨਾਲ ਲੱਗੇ ਨੂੰ ਦਲੇਰੀ ਨਾਲ ਚਲਾ ਕੇ ਆਖਰੀ ਸਾਹ ਲੈਣ ਵਾਲਾ ਸਿੱਧੂ ਮੂਸੇਵਾਲਾ ਅੱਜ ਵੀ ਜਿਉਂਦਾ ਲੋਕਾਂ ਦੇ ਦਿਲਾਂ ਵਿੱਚ। 2.5 ਲੱਖ ਤੋਂ ਵੱਧ ਲੋਕ ਸ਼ਾਮਲ ਹੋਏ ਸੀ ਸਿੱਧੂ ਦੀ ਅੰਤਿਮ ਯਾਤਰਾ ਵਿੱਚ। ਇਸ ਵੀਡੀਓ ਵਿੱਚ ਜਿਨ੍ਹਾਂ ਲੋਕਾਂ ਦੀ ਆਪਾਂ ਗੱਲ ਕੀਤੀ ਆ, ਉਹ ਕੋਈ ਆਮ ਇਨਸਾਨ ਨਹੀਂ ਸੀ। ਉਹ ਇੱਕ ਯੁੱਗ ਸੀ ਜੋ ਆਪਣੇ ਲੋਕਾਂ ਲਈ, ਆਪਣੇ ਖਿੱਤੇ ਲਈ ਲੜੇ, ਕੋਈ ਹਥਿਆਰ ਨਾਲ, ਕੋਈ ਕਲਮ ਨਾਲ ਤੇ ਕੋਈ ਆਪਣੇ ਬੋਲਾਂ ਨਾਲ। ਮਰਨਾ ਸਭ ਨੇ ਆ, ਮਰਨਾ ਉਹ ਹੁੰਦਾ ਜਿਹਨੂੰ ਦੁਨੀਆ ਯਾਦ ਰੱਖੇ।